ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੇ ਕੁਝ ਦਿਨਾਂ ਤੋਂ ਪੁਲਿਸ ਜ਼ਿਲ੍ਹਾ ਬਟਾਲਾ ਦੇ ਪਿੰਡ ਖੁਸਰ ਦੇ ਇੱਕ ਵਿਅਕਤੀ ਦੀ ਚਿੱਟਾ ਪੀਂਦੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਕਤ ਨੌਜਵਾਨ ਨੂੰ ਪਿੰਡ ਖੁਸਰ ਤੇ ਆਮ ਆਦਮੀ ਪਾਰਟੀ ਦੇ ਸਰਪੰਚ ਵਜੋਂ ਭੰਡਿਆ ਜਾ ਰਿਹਾ ਸੀ ਤੇ ਅੱਜ ਉਸ ਵਿਅਕਤੀ ਵੱਲੋਂ ਮੀਡੀਆ ਦੇ ਸਾਹਮਣੇ ਪੱਖ ਰੱਖਿਆ ਗਿਆ। ਇਸ ਸੰਬੰਧੀ ਪੱਤਰਕਾਰਾਂ ਨੂੰ ਵਧੇਰੇ ਜਾਣਕਾਰੀ ਦਿੰਦਿਆਂ ਪਿੰਡ ਖੁਸਰ ਦੇ ਗੁਰਪ੍ਰੀਤ ਸਿੰਘ, ਜੋ ਕਿ ਬਤੌਰ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੇ ਅਹੁਦੇ ਤੇ ਬਟਾਲਾ ਵਿਖੇ ਤੈਨਾਤ ਹੈ, ਨੇ ਕੈਮਰੇ ਸਾਹਮਣੇ ਉਸ ਵੀਡੀਓ ਨੂੰ ਫੇਕ ਦੱਸਿਆ।
ਮੇਰਾ ਨਾਮ ਰਾਜਵੀਰ ਕੌਰ ਹੈ ਤੇ ਮੈਂ ਪਿੰਡ ਖੂਸਰ ਦੀ ਮੌਜੂਦਾ ਸਰਪੰਚ ਹਾਂ, ਜੋ ਮੈਂ ਆਪਣੇ ਪਿੰਡ ਵਿੱਚ ਕੰਮ ਕਰਵਾ ਰਹੀ ਹਾਂ। ਤੇ ਇਹ ਜਿਹੜੀ ਆ ਵੀਡੀਓ ਆ ਸਾਡੇ ਬਾਰੇ ਪਾਈ ਗਈ ਹੈ, ਇਹ ਬਿਲਕੁਲ ਫੇਕ ਹੈ। ਤੇ ਇਹ ਜਿਹੜੀ ਵੀਡੀਓ ਆ, ਜਿਹੜੀ ਪੰਜਾਬ ਸਰਕਾਰ ਨੇ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਇਹਨੂੰ ਢਾਹ ਲਾਉਣ ਵਾਸਤੇ ਤੇ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਨੂੰ ਢਾਹ ਲਾਉਣ ਵਾਸਤੇ ਇਹ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਆ। ਮੇਰੇ ਹਸਬੈਂਡ ਗੁਰਪ੍ਰੀਤ ਸਿੰਘ, ਇਹ ਪੰਜਾਬ ਪੁਲਿਸ ਵਿੱਚ ਕੰਮ ਜੌਬ ਕਰਦੇ ਨੇ। ਇਹਨਾਂ ਨੇ ਕਈ ਮੁਲਜ਼ਮਾਂ, ਅਜਿਹੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਐਨਡੀਪੀਐਸ ਦੇ ਪਰਚੇ ਦਿੱਤੇ ਹੋਏ ਆ, ਜਿਸ ਦੇ ਤਹਿਤ ਕੋਈ ਵੀ ਆਪਣੀ ਨਿੱਜੀ ਰੰਜਿਸ਼ ਕੱਢਣ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਈ ਹੈ ਤੇ ਵਾਇਰਲ ਕੀਤੀ ਹੋਈ ਹੈ, ਜੋ ਕਿ ਬਿਲਕੁਲ ਫੇਕ ਹੈ। ਜਦੋਂ ਇਹ ਵੀਡੀਓ ਵਾਇਰਲ ਹੋਈ ਆ ਤੇ ਇਹਨਾਂ ਦੇ ਡਿਪਾਰਟਮੈਂਟ ਵਿੱਚ ਐਸਐਸਪੀ ਸਾਹਿਬ ਨੂੰ ਬਟਾਲਾ ਨੂੰ ਪਤਾ ਲੱਗਾ, ਉਹਨਾਂ ਨੇ ਮੌਕੇ ਤੇ ਹੀ ਇਹਨਾਂ ਦਾ ਡੋਪ ਟੈਸਟ ਕਰਵਾਇਆ ਹੈ ਤੇ ਜਿਹਦੇ ਵਿੱਚ ਇਹਨਾਂ ਦੀ ਰਿਪੋਰਟ ਨੈਗੇਟਿਵ ਆਈ ਹੈ, ਜੋ ਕਿ ਅਸੀਂ ਆਪਣੇ ਡਿਪਾਰਟਮੈਂਟ ਕੋਲੋਂ ਤੇ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਇਸ ਵੀਡੀਓ ਦੀ ਨਿਰਪੱਖ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਗੁਰਪ੍ਰੀਤ ਸਿੰਘ, ਪੁੱਤਰ ਸਰਦਾਰ ਲੇਟ ਹਰਬੰਸ ਸਿੰਘ, ਪਿੰਡ ਖੂਸਰ ਟਾਹਲੀ। ਮੇਰੇ ਪਿਤਾ ਜੀ ਸਰਦਾਰ ਹਰਬੰਸ ਸਿੰਘ ਅੱਤਵਾਦ ਦੌਰਾਨ ਉਹਨਾਂ ਪਿੰਡ ਰੱਤਾ ਬਦਾਲ ਇੱਕ ਮੁਕਾਬਲੇ 'ਚ ਆਪਣੀ ਜਾਨ ਦਿੱਤੀ ਸੀ, ਜਿਹਦੇ ਕਰਕੇ ਅੱਜ ਪੰਜਾਬ ਅਮਨ ਸ਼ਾਂਤੀ ਨਾਲ ਜੀ ਰਿਹਾ ਵਾ।
ਅੱਛਾ ਭਾਜੀ, ਕੱਲ੍ਹ ਦੀ ਨਾ ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਚਿੱਟਾ ਪੀਂਦੇ ਦੇ ਆ ਰਹੇ ਤੇ ਉਹਦੇ ਵਿੱਚ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਵਡਮੁੱਲਾ ਯੋਗਦਾਨ ਪਾਉਂਦਾ ਹੈ। ਇਹ 'ਚ ਕਿੰਨੀ ਕੁ ਸੱਚਾਈ ਹੈ ਜੀ?
ਇਹਦੇ ਸੰਬੰਧ 'ਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਿੰਡ ਖੂਸਰ ਦਾ ਸਰਪੰਚ ਨਹੀਂ, ਔਰ ਉਹਦੇ ਤੇ ਹੈਡਿੰਗ ਹੀ ਲਿਖਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਯੁੱਧ ਨਸ਼ਿਆਂ ਵਿਰੁੱਧ ਯੋਗਦਾਨ ਪਾਉਂਦਾ ਹੈ, ਜਿਸ ਤੋਂ ਜੋ ਮੈਨੂੰ ਸਮਝ ਆਈ, ਸਾਫ਼ ਜ਼ਾਹਿਰ ਹੁੰਦਾ ਹੈ ਕਿ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨੇ ਇੱਕ ਸਕੀਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਹਰ ਸਮਗਲਰ ਦੇ ਖਿਲਾਫ ਵੱਧ ਤੋਂ ਵੱਧ ਕਾਰਵਾਈ ਹੋ ਰਹੀ ਹੈ। ਉਹਨੂੰ ਡੀਫੇਮ ਕਰਨ ਵਾਸਤੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੀਫੇਮ ਕਰਨ ਵਾਸਤੇ ਇੱਕ ਗਲਤ ਲੋਗੋ ਲਾ ਕੇ ਕਿ ਉਹਦਾ ਸਰਪੰਚ ਨਸ਼ਾ ਕਰ ਰਿਹਾ ਵਾ, ਇਹ ਵੀਡੀਓ ਵਾਇਰਲ ਕੀਤੀ ਹੈ। ਜਦ ਕਿ ਮੈਂ ਇੱਕ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਭਰਤੀ ਹੋਇਆ ਸੀ ਤਾਂ ਆਪਣੀ ਮਿਹਨਤ ਨਾਲ ਏਐਸਆਈ ਦੇ ਅਹੁਦੇ ਤੇ ਪਹੁੰਚੇ ਹਾਂ। ਅਸੀਂ ਵੀ ਕਈ ਸਮਗਲਰਾਂ ਨੂੰ ਫੜ ਫੜ ਕੇ ਜੇਲ੍ਹ ਦੇ ਪਿੱਛੇ ਸੁੱਟਿਆ ਵਾ। ਹੁਣ ਇਸ ਦੇ ਮਗਰ ਕਿਸੇ ਸਮਗਲਰ ਦਾ ਹੱਥ ਆ, ਕਿਸੇ ਰਾਜਨੀਤਿਕ ਪਾਰਟੀ ਦਾ ਹੱਥ ਹੈ, ਇਹਦੇ ਬਾਰੇ ਮੈਨੂੰ ਨਹੀਂ ਜਾਂਚ। ਫਿਰ ਇਹਦੇ ਸੰਬੰਧ ਦੇ ਵਿੱਚ ਮੈਂ ਇੱਕ ਕੰਪਲੇਂਟ ਤਿਆਰ ਕੀਤੀ ਹੈ, ਜੋ ਕਿ ਮੈਂ ਜਲਦੀ ਆਪਣੇ ਸਾਈਬਰ ਸੈੱਲ ਨੂੰ ਦੇਵਾਂਗਾ ਔਰ ਇੱਕ ਉਹਨੇ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਵਾਇਰਲ ਕੀਤੀ ਇੱਕ ਫਤਿਹਗੜ੍ਹ ਦੇ ਗਰੁੱਪ ਦੇ ਵਿੱਚ ਪਾਈ, ਉਹਨੂੰ ਮੈਂ ਜਲਦੀ ਲੀਗਲ ਨੋਟਿਸ ਭੇਜਣ ਜਾ ਰਿਹਾ ਹਾਂ। ਉਸ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਸਾਹਮਣੇ ਹੀ ਪੇਸ਼ ਕਰਦਾ।
ਵੈਸੇ ਉਹ ਵੀਡੀਓ ਤੁਹਾਡੀ ਹੈ ਕਿ ਕੀ ਲੱਗਦਾ?
ਨਹੀਂ, ਬਿਲਕੁਲ ਨਹੀਂ ਵੀਡੀਓ ਮੇਰੀ। ਮੈਂ ਆਪ ਜੀ ਨੂੰ ਧਿਆਨ ਚ ਲਿਆਉਣਾ ਚਾਹੁੰਦਾ ਵਾਂ, ਆਪ ਜੀ ਨੇ ਵੀਡੀਓ ਕੱਲ੍ਹ ਪਰਸੋਂ ਦੀ ਵੇਖੀ ਆ, ਪਰੰਤੂ ਪਿਛਲੇ 2024 ਦੇ ਵਿੱਚ ਮੇਰੇ ਖਿਲਾਫ ਨਾ ਇੱਕ ਗਲਤ ਕ੍ਰਾਸ ਕੇਸ ਦਰਜ ਕੀਤਾ ਸੀ। ਉਸ ਵਕਤ ਇੱਕ ਬੰਦੇ ਨੇ ਪਾਤਾ ਜੀ ਪੰਜਾਬ ਪੁਲਿਸ ਦਾ ਐਸਆਈ ਸਮੈਕ ਪੀ ਰਿਹਾ ਵਾ। ਉਸ ਤੋਂ 2023 ਦੇ ਵਿੱਚ ਕੁਝ ਬੰਦੇ ਨੇ ਜਿਨ੍ਹਾਂ ਰਾਹੀਂ ਮੇਰੇ ਕੋਲ ਪੈਸੇ ਦੀ ਡਿਮਾਂਡ ਕੀਤੀ ਗਈ ਔਰ ਜਦੋਂ ਇਹ ਇੱਕ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ, ਉਹਨਾਂ ਦਾ ਮੈਂ ਨਾਂ ਵੀ ਦੱਸ ਦਾਂਗਾ। ਹੁਣ ਅਜੇ ਮੈਂ ਉਹਨਾਂ ਦਾ ਨਾਂ ਜਨਤਕ ਨਹੀਂ ਕਰਨਾ ਚਾਹੁੰਦਾ। ਔਰ ਇਹ ਆਪ ਜੀ ਨੂੰ ਕਹਿਣਾ ਚਾਹੁੰਦਾ, ਵੀਡੀਓ ਮੇਰੀ ਨਹੀਂ ਜਾਂ AI ਦੀ ਟੈਕਨੀਕ ਨਾਲ ਬਣੀ ਆ। ਔਰ ਜੋ ਖਾਸ ਕਰਕੇ ਜੋ ਪਰਨਾ ਬੰਨਿਆ, ਮੇਰਾ ਪਰਨਾ ਬੰਨਣ ਦਾ ਸਟਾਈਲ ਨਹੀਂ ਹੈ ਜਾਂ ਕੋਈ ਮੇਰੇ ਵਰਗਾ ਵਿਅਕਤੀ ਆ। ਇਹ ਤਾਂ ਡਿਪਾਰਟਮੈਂਟ ਦਾ ਵਿਸ਼ਾ ਵਾ ਵੀ ਉਹਨਾਂ ਕੀ ਜਾਂਚ ਕਰਨੀ, ਜੋ ਵੀ ਵੇਖਣਗੇ ਆਪਾਂ ਨੂੰ ਮਨਜ਼ੂਰ ਹੈ।
ਕੀ ਲੱਗਦਾ, ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵਿਰੋਧੀਆਂ ਵੱਲੋਂ?
ਬਿਲਕੁਲ, ਮੈਂ ਖੈਰ ਇਸ ਮਾਮਲੇ ਤੇ ਗਲਤ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਂ ਪੁਲਿਸ ਕਰਮਚਾਰੀ ਹਾਂ, ਪਰ ਇਹ ਵੀ ਮੇਰਾ ਪਰਿਵਾਰ ਇੱਕ ਪਾਰਟੀ ਨਾਲ ਸੰਬੰਧ ਰੱਖਦਾ ਵਾ। ਮੇਰੀ ਵਾਈਫ ਸਰਪੰਚ ਆ, ਰਾਜਵੀਰ ਕੌਰ ਰੰਧਾਵਾ, ਐਮਏ ਬੀਐਡ, ਜਿਨੇ ਕਿ ਹੁਣ ਤੱਕ ਆ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾਟ ਦਾ ਰਸਤਾ ਜੋ ਕਿ 70 ਸਾਲਾਂ ਤੋਂ ਸਾਡੇ ਪਿੰਡ 'ਚ ਨਹੀਂ ਬਣਿਆ, ਗਲੀਆਂ ਬਣਾਈਆਂ ਉਹਨੇ। ਪਿੰਡ ਦੇ ਵਿੱਚ ਜੋ ਵੀ ਗਵਰਨਮੈਂਟ ਦੀ ਸਕੀਮ ਆਉਂਦੀ, ਉਹਨੇ ਹਰ ਚੀਜ਼ ਆਪਣੇ ਪਹਿਲ ਦੇ ਆਧਾਰ ਤੇ ਹੋ ਕੇ ਆਪਣੇ ਪਿੰਡ ਦੇ ਲੋਕਾਂ ਨੂੰ ਦੇਣੀ ਚਾਹੀਏ। ਔਰ ਉਸ ਚੜ੍ਹਤ ਤੋਂ ਹੀ ਔਖੀ ਹੋ ਕੇ ਜੋ ਕੁਝ ਸਮਗਲਰ ਟਾਈਪ ਲੋਕ, ਕੁਝ ਪੋਲੀਟੀਕਲ ਲੋਕ, ਉਹਨਾਂ ਨੇ ਇਹ ਗਲਤ ਲੋਗੋ ਲਾ ਕੇ ਮੈਨੂੰ, ਪੰਜਾਬ ਸਰਕਾਰ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਸ ਕਰਕੇ ਸਾਡੇ ਤੇ ਇਸ ਚੀਜ਼ ਦਾ ਤਣਾਅ ਵੀ ਹੈਗਾ।
ਇਹਦੇ ਸੰਬੰਧ 'ਚ ਤੁਸੀਂ ਆਪਣੇ ਸਾਈਬਰ ਸੈੱਲ ਨੂੰ ਕੰਪਲੇਂਟ ਕੀਤੀ?
ਹਾਂਜੀ, ਮੈਂ ਕੰਪਲੇਂਟ।
ਕਾਦੀਆਂ ਪੁਲਿਸ ਸਟੇਸ਼ਨ ਵਿਖੇ ਨਸ਼ਿਆਂ ਦੇ ਖਿਲਾਫ ਲੋਕ ਸੰਪਰਕ ਮੀਟਿੰਗ ਕੀਤੀ ਗਈ, ਜਿਸ ਵਿੱਚ ਇਲਾਕੇ ਭਰ ਦੇ ਸਰਪੰਚ ਸਾਹਿਬਾਨ ਅਤੇ ਕਾਦੀਆਂ ਦੇ ਮਿਊਨਿਸਪਲ ਕੌਂਸਲਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਇਸ ਮੌਕੇ ਐਸਐਚਓ ਕਾਦੀਆਂ ਨਿਰਮਲ ਸਿੰਘ ਨੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਵਿੱਚੋਂ ਨਸ਼ਿਆਂ ਨੂੰ ਸਮਾਪਤ ਕਰਨ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਪੰਜਾਬ ਪੁਲਿਸ ਨੂੰ ਭਾਰੀ ਕਾਮਯਾਬੀ ਪ੍ਰਾਪਤ ਹੋ ਰਹੀ ਹੈ।
ਸੀਐਮ ਸਾਹਿਬ ਪੰਜਾਬ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਥਾਣਾ ਕਾਦੀਆਂ ਦੇ ਜਿੰਨੇ ਵੀ ਪੰਚਾਇਤਾਂ ਨੇ, ਜਿੰਨੇ ਵੀ ਮਹੱਲੇ ਨੇ, ਐਮਸੀ ਕਮੇਟੀਆਂ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਬੁਲਾ ਕੇ ਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ ਗਏ, ਮੀਟਿੰਗ ਕੀਤੀ ਗਈ ਤੇ ਉਹਨਾਂ ਨੇ ਮੈਨੂੰ ਜਿਹੜਾ ਵਾ ਅੱਜ ਵਿਸ਼ਵਾਸ ਦਵਾਇਆ ਤੇ ਕਸਮ ਵੀ ਖਾਧੀ ਹੈ ਕਿ ਜਿਹੜਾ ਵੀ ਕੋਈ ਵੀ ਨਸ਼ਾ ਵੇਚਣ ਵਾਲਾ ਹੈ, ਉਹਦੇ ਅਸੀਂ ਜਾ ਕੇ ਜ਼ਮਾਨਤ ਨਹੀਂ ਕਰਵਾਵਾਂਗੇ, ਨਾ ਹੀ ਉਹਦੇ ਮਗਰ ਅਸੀਂ ਥਾਣੇ ਆਵਾਂਗੇ। ਤੇ ਪਿੰਡਾਂ ਦੇ ਵਿੱਚ ਮਤੇ ਵੀ ਪਾਉਣਗੇ, ਨਾਲ ਹੀ ਉਹ ਜਿਹੜੇ ਆ ਪਿੰਡਾਂ 'ਚ ਅਨਾਉਂਸਮੈਂਟਾਂ ਕਰਵਾਉਣਗੇ ਕਿ ਕੋਈ ਵੀ ਉਹਨਾਂ ਦੇ ਪਿੰਡ ਵਿੱਚ ਜੇ ਕੋਈ ਨਸ਼ਾ ਵੇਚਦਾ ਹੈ ਤੇ ਉਹ ਬੰਦ ਕਰ ਦੇ। ਅਸੀਂ ਨਸ਼ੇ ਨੂੰ ਜਿਹੜਾ ਵਾ ਨਸ਼ੇ ਵਾਲੇ ਦੇ ਮਗਰ ਨਹੀਂ ਜਾਵਾਂਗੇ, ਨਾ ਉਹਦੀ ਕੋਈ ਮਦਦ ਕਰਾਂਗੇ। ਤੇ ਮੇਰੇ ਵੱਲੋਂ ਵੀ ਨਸ਼ੇ ਵਾਲਿਆਂ ਨੂੰ ਵਾਰਨਿੰਗ ਹੈ ਕਿ ਜਿਹੜਾ ਵੀ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹ ਹਰ ਹੀਲੇ ਉਹਨੂੰ ਜਿਹੜਾ ਫੜ ਕੇ ਜੇਲ੍ਹਾਂ ਦੇ ਅੰਦਰ ਦਿੱਤਾ ਜਾਊਗਾ।
ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਸਰਦਾਰ ਨਿਰਮਲ ਸਿੰਘ ਕਾਦੀਆਂ, ਉਹਨਾਂ ਨੇ ਸਾਰੇ ਹੀ ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਸ਼ਹਿਰ ਦੇ ਐਮਸੀ ਸਾਹਿਬਾਨ ਨੂੰ ਇੱਥੇ ਇਕੱਠਾ ਕੀਤਾ।
ਸਾਰਿਆਂ ਨਾਲ ਬਹੁਤ ਹੀ ਸਤਿਕਾਰਯੋਗ ਉਹਨਾਂ ਨੇ ਜਿਹੜੀ ਆ ਉਹ ਗੱਲਬਾਤ ਕੀਤੀ ਆ ਔਰ ਇਸ ਗੱਲਬਾਤ ਦੌਰਾਨ ਜਿਹੜਾ ਉਹਨਾਂ ਦਾ ਮੇਨ ਫੋਕਸ ਸੀਗਾ, ਉਹ ਇਹ ਸੀਗਾ ਕਿ ਜੋ ਵੀ ਨਸ਼ੇ ਦੇ ਸਮਗਲਰ ਨੇ ਜਾਂ ਨਸ਼ਾ ਐਡਿਕਟਡ ਨੇ, ਅਗਰ ਕੋਈ ਸਮਗਲਰ ਆ ਤੇ ਉਹ ਬੰਦੇ ਦਾ ਸਾਨੂੰ ਦੱਸਿਆ ਜਾਵੇ ਔਰ ਅਗਰ ਅਸੀਂ ਉਹਨੂੰ ਫੜ ਲੈਂਦੇ ਆ ਤੇ ਕੋਈ ਵੀ ਬੰਦਾ ਉਹਦੇ ਪਿੱਛੇ ਜ਼ਮਾਨਤ ਲੈ ਕੇ, ਕੋਈ ਵੀ ਐਮਸੀ ਅਗਰ ਸ਼ਹਿਰ ਦਾ ਹੈ ਜਾਂ ਪਿੰਡ ਦਾ ਕੋਈ ਸਰਪੰਚ ਸਾਹਿਬਾਨ, ਲੰਬਰਦਾਰ ਹੈ ਜਾਂ ਮੈਂਬਰ ਹੈ, ਤੇ ਕੋਈ ਵੀ ਬੰਦਾ ਉਹਦੀ ਜ਼ਮਾਨਤ ਵਾਸਤੇ ਜਾਂ ਉਹਨੂੰ ਥਾਣਿਓਂ ਲੈ ਕੇ ਜਾਣ ਵਾਸਤੇ ਨਾ। ਮੇਨ ਇੱਕ ਇਹ ਸੀਗਾ। ਦੂਸਰਾ ਉਹਨਾਂ ਨੇ ਇਹ ਕਿਹਾ ਕਿ ਅਗਰ ਕੋਈ ਤੁਸੀਂ ਪਿੰਡ 'ਚ ਵੇਂਹਦੇ ਹੋ ਕਿ ਕੋਈ ਬੰਦਾ ਨਸ਼ਾ ਐਡਿਕਟਡ ਹੈਗਾ ਤੇ ਉਹਨੂੰ ਆਪਾਂ ਸਾਡੇ ਕੋਲ ਸਾਨੂੰ ਦੱਸੋ, ਅਸੀਂ ਉਹਨੂੰ ਫੜ ਕੇ ਲੈ ਕੇ ਜਾਵਾਂਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਅਸੀਂ ਦਾਖਲ ਕਰਾਵਾਂਗੇ ਔਰ ਉਹਦਾ ਇਲਾਜ ਹੋਵੇਗਾ। ਔਰ ਮੇਨ ਚੀਜ਼ ਉਹਨਾਂ ਕਹੀ ਹੈ ਕਿ ਤੁਸੀਂ ਆਪਣੇ ਪਿੰਡਾਂ 'ਚ ਜਾਓ, ਗੁਰਦੁਆਰੇ ਸਾਹਿਬ ਤੋਂ, ਮੰਦਿਰ ਤੋਂ, ਜੋ ਵੀ ਤੁਹਾਡੇ ਕੋਲ ਆਲਾ ਪਿੰਡ 'ਚ, ਉਹਦੀ ਅਨਾਉਂਸਮੈਂਟ ਕਰਾਓ ਇਹੀ ਚੀਜ਼ ਦੀ ਕਿ ਜਾਂ ਲੋਕਾਂ ਨੂੰ ਅਵੇਅਰ ਕਰ ਸਕੀਏ। ਔਰ ਦੂਸਰਾ ਆਪਣੀਆਂ ਪੰਚਾਇਤਾਂ ਦੀ ਕਾਰਵਾਈ ਰਜਿਸਟਰ ਤੇ ਮਤਾ ਪਾ ਕੇ ਤੇ ਉਹਦੀ ਕੱਲ ਤੱਕ ਅਸੀਂ ਜਿਹੜੀ ਕਾਪੀ ਹੈਗੀ ਆ, ਉਹ ਐਸਐਚਓ ਸਾਹਿਬ ਜਾਂ ਮੁਨਸ਼ੀ ਸਾਹਿਬ ਦੇ ਜਿਹੜੇ ਨੰਬਰ ਤੇ ਆ, ਉਹ WhatsApp ਕਰ
ਗੁਰਦਾਸਪੁਰ ਦੇ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਆਉਂਦੇ ਪਿੰਡ ਖਜ਼ਾਨੋ ਕੋਟ ਦੇ ਗੁਰਦੁਆਰਾ ਦੇ ਨਜ਼ਦੀਕ ਤੇ ਹੋਏ ਭਿਆਨਕ ਸੜਕੀ ਹਾਦਸੇ ਵਿੱਚ ਤਿੰਨ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ। ਜਾਣਕਾਰੀ ਅਨੁਸਾਰ ਇਨੋਵਾ ਗੱਡੀ ਨੰਬਰ PB 8 CX 6085 Chandu ਸੂਜਾ ਪੁਲ ਤੋਂ ਪਿੰਡ ਗਿੱਲਾਵਾਲੀ ਨੂੰ ਜਾ ਰਹੀ ਸੀ ਅਤੇ ਜਦੋਂ ਪਿੰਡ ਖਜ਼ਾਨੋ ਕੋਟ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚੀ ਤਾਂ ਅੱਗੋਂ ਆ ਰਹੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਸਿੱਧੀ ਟੱਕਰ ਮਾਰੀ, ਜਿਸ ਨਾਲ ਮੋਟਰਸਾਈਕਲ ਸਵਾਰ ਹੇਠਾਂ ਡਿੱਗ ਪਏ, ਜਿਨ੍ਹਾਂ ਨੂੰ 1 ਕਿਲੋਮੀਟਰ ਤੱਕ ਇਨੋਵਾ ਗੱਡੀ ਮੋਟਰਸਾਈਕਲ ਸਮੇਤ ਘੜੀਸਦੀ ਹੋਈ ਲੈ ਗਈ।
ਇਹ ਜੀ ਇਹ ਖਜ਼ਾਨੇ ਕੋਟ ਵੱਲੋਂ ਆਉਣ ਡੇ ਸੀਗੇ, ਖਜ਼ਾਨੇ ਕੋਟ ਗੁਰਦੁਆਰਾ ਸਾਹਿਬ ਨਹਿਰ ਦੇ ਉੱਪਰ ਆ ਤੇ ਇੱਥੇ ਆਣ ਕੇ ਕਿਤੇ ਗੱਡੀ ਆਉਣ ਡਈ ਨੋਵਾ ਤੋਂ, ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਸੀਗੇ, ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਡੇ ਸੀਗੇ। ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ 1 ਕਿਲੋਮੀਟਰ ਫੇਰ ਅੱਗੇ ਆ ਕੇ ਰਾਮ ਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫੇਰ ਉਹ ਗੱਡੀ ਲੌਕ ਕਰਕੇ ਦੌੜ ਗਿਆ, ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ। ਉਹਨਾਂ ਨਹੀਂ ਵੇਖਿਆ ਮੋਟਰਸਾਈਕਲ ਵੀ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ। ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ, ਕਿਸੇ ਦੇ ਸਿਰ 'ਚ ਸੱਟ ਆ, ਇਸ ਤਰ੍ਹਾਂ ਕਰਕੇ ਸੱਟਾਂ ਵਾਹਵਾ ਹੀ ਬੰਦਿਆਂ ਨੂੰ ਲੱਗੀਆਂ ਨੇ। ਤੇ ਅਸੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ, ਬਚਾਅ ਹੋ ਗਿਆ ਵਾ, ਨਹੀਂ ਤੇ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ। ਆ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਹੁਣ 7 ਵੱਜ ਗਏ, ਅਜੇ ਤੱਕ ਪੁਲਿਸ ਇੱਥੇ ਆ ਜੀ। ਹਾਂ, ਪੁਲਿਸ ਨੇ ਚਲੋ ਆਪਣੀ ਕਾਰਵਾਈ ਕੋਈ ਪੂਰੀ ਕੀਤੀ ਹੈ ਜੀ। ਇਧਰੋਂ ਮੇਰਾ ਖਿਆਲ ਕਾਲਾ ਅਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ, ਇਹਨਾਂ ਨੇ ਆਣ ਕੇ, ਹੈਂ, ਸ਼ਿਕਾਰ ਵਾਲੇ ਵੀ ਆਏ ਨੇ, ਸ਼ਿਕਾਰ ਮਾਸੀਆਂ ਤੋਂ ਵੀ ਆਏ, ਕੋਟਲੀ ਸੂਰਤ ਮੱਲੀ ਵਾਲੇ ਥਾਣੇ ਵਾਲੇ। ਤੇ ਇਹਨਾਂ ਨੇ ਦੋਵਾਂ ਨੇ ਆਣ ਕੇ ਵੀ ਚਲੋ ਕੀਤਾ ਵਾ, ਹੁਣ ਗੱਡੀ ਇੱਕ ਲੈ ਗਏ ਨੇ ਕਾਲਾ ਅਫਗਾਨਾ ਥਾਣੇ 'ਚ ਤੇ ਮੋਟਰਸਾਈਕਲ ਇੱਥੇ ਪਿਆ ਵਾ ਤੇ ਬੰਦਿਆਂ ਦਾ ਹੁਣ ਪਤਾ ਨਹੀਂ ਵੀ ਕਿਹੜੇ ਹਸਪੀਟਲ ਆ, ਕਿਹੜੇ ਨਹੀਂ ਹੈਗੇ, ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇਗਾ।
ਮਾਮਲਾ ਇਹ ਵੀਰ ਜੀ, ਆਉਂਦੇ ਇੱਥੋਂ ਕੰਮ ਤੋਂ, ਟਾਇਲ ਫੈਕਟਰੀ ਮਾਲੇਵਾਲ ਤੋਂ। ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦੇ, ਬੋੜੀ ਸਾਹਿਬ, ਇਹ ਤਿੰਨ ਜਣੇ ਸੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਐਲਾਨੀ ਗਈ 7 ਮੈਂਬਰੀ ਕਮੇਟੀ 'ਚ 5 ਮੈਂਬਰਾਂ ਵੱਲੋਂ ਅਕਾਲੀ ਦਲ ਦੀ ਭਰਤੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮੁਰੀਦਕੇ 'ਚ ਸੁਰਿੰਦਰ ਸਿੰਘ ਦੇ ਗ੍ਰਹਿ ਵਿਖੇ ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਸੁੱਚਾ ਸਿੰਘ ਛੋਟੇਪੁਰ ਵੱਲੋਂ ਮੀਟਿੰਗ ਕੀਤੀ, ਜਿਸ ਵਿੱਚ ਭਰਤੀ ਨੂੰ ਲੈ ਕੇ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ।
ਦੇਖੋ ਜੀ, ਜ਼ਿਲ੍ਹੇ ਵਾਈਜ਼ ਸਾਰੇ ਪੰਜਾਬ 'ਚ ਪ੍ਰੋਗਰਾਮ ਬਣੇ ਆ ਭਈ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਆ। ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕੌਮ ਨੂੰ ਇਕੱਠਿਆਂ ਕਰਨ ਲਈ ਇੱਕ ਹੁਕਮ ਦਿੱਤਾ ਸੀ 2 ਦਸੰਬਰ ਨੂੰ, ਪੰਜਾਬ ਦੇ ਤੇ ਕੌਮ ਦੇ ਭਲੇ 'ਚ ਤੇ ਇਹ ਸੀਗਾ ਵੀ ਸਿਰ ਨਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ, ਪਰ ਉਹ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਥੇਦਾਰ ਦੇ ਜਿਹੜੀ ਕਮੇਟੀ ਬਣਾਈ ਸੀ 7 ਮੈਂਬਰੀ, ਵੀ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਭੋਗ ਪਾਓ, ਸਾਰੇ ਇਕੱਠੇ ਹੋ, 7 ਮੈਂਬਰੀ ਭਰਤੀ ਕਰੇ, ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ। ਪਰ ਉਹ ਜਥੇਦਾਰ ਜੀ ਦਾ ਹੁਕਮ ਮੰਨਣ ਤੋਂ ਸਾਰਿਆਂ ਨੇ, ਇਹਨਾਂ ਨੇ ਬਾਦਲ ਐਂਡ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਦਲਿਆ, ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ, ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ, ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ, ਜਿਹਦੇ ਆ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ। ਦਮਦਮੀ ਟਕਸਾਲ ਨੇ ਉਹਦਾ ਵਿਰੋਧ ਕੀਤਾ। ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਬਾਬਾ ਬਲਬੀਰ ਸਿੰਘ ਹੋਣੀ ਹੈ, ਬਾਬਾ ਅਵਤਾਰ ਸਿੰਘ ਬਿਧੀ ਚੰਦ ਜੀ ਜਿਹੜੇ ਨੇ, ਜਾਂ ਬਾਬਾ ਹਰੀਆਂ ਵੇਲਾਂ ਵਾਲੇ ਨੇ, ਤਰਨਾ ਦਲ ਵਾਲੇ ਨੇ, ਬਾਬਾ ਜੋਗਾ ਸਿੰਘ ਹੋਣੀ ਨੇ, ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ। ਜਿੰਨੀਆਂ ਸੰਤ ਸਮਾਜ ਆ ਸਾਰਿਆਂ ਨੇ, ਜਿਹਦੇ ਵਿੱਚ ਬਾਬਾ ਸਰਬਜੋਤ ਬੇਦੀ ਆ, ਬਾਬਾ ਸੇਵਾ ਸਿੰਘ ਹੋਰੀ ਰਾਮਪੁਰ ਖੇੜੇ ਵਾਲੇ ਨੇ, ਉਹਨਾਂ ਸਾਰਿਆਂ ਨੇ ਬੜਾ ਗੁੱਸਾ ਪ੍ਰਗਟ ਕੀਤਾ ਵੀ ਤੁਸਾਂ ਇਹ ਬਹੁਤ ਗਲਤ ਪਿਰਤ ਪਾ ਲਈ ਆ ਵੀ ਅਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ, ਇੱਕ ਤਾਂ ਪਰਮਾਤਮਾ ਹੈ, ਪਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਹਾਂ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ, ਬਾਬਾ ਬੁੱਢਾ ਸਾਹਿਬ ਨੇ, ਭਾਈ ਗੁਰਦਾਸ ਜੀ ਨੇ ਸਾਜਿਆ ਸੀ, ਉਹ ਪਰਮਾਤਮਾ ਤੋਂ ਥੱਲੇ ਉੱਥੋਂ ਜਿਹੜਾ ਹੁਕਮ ਆਉਂਦਾ ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਇਲਾਹੀ ਹੁਕਮ ਹੁੰਦਾ। ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ, ਜਿਹਨੇ ਜਿਹਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਨੁਕਸਾਨ ਉਹਨੇ ਖੱਟਿਆ ਕੱਖ ਨਹੀਂ ਗਾ। ਤੇ ਅਸੀਂ ਸਮਝਦੇ ਹਾਂ ਵੀ ਜਿਸ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ, ਅਕਾਲੀ ਦਲ ਨੇ ਇੰਨਾ ਕੁਝ ਦਿੱਤਾ ਹੈ, ਕਿਉਂਕਿ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਤੇ ਹੋਈ ਸੀ, ਜਿਨ੍ਹਾਂ ਨੂੰ ਇੰਨਾ ਕੁਝ ਦਿੱਤਾ, 5 ਵਾਰੀ ਮੁੱਖ ਮੰਤਰੀ ਰਹੇ ਆ, ਕੋਈ ਇਹਨਾਂ ਦਾ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਰਹਿ ਗਿਆ, ਚਾਹੇ ਕਿਸੇ ਵੀ ਪਾਰਟੀ ਸੀ, ਉਹਨੂੰ ਅਕਾਲੀ ਦਲ ਦੀਆਂ ਟਿਕਟਾਂ ਵੀ ਮਿਲੀਆਂ, ਵਜ਼ੀਰੀਆਂ ਵੀ ਮਿਲੀਆਂ, ਐਮਪੀ ਵੀ ਮਿਲੇ। ਤੇ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਤ ਦੇ ਹੁਕਮ ਦੇ ਸਾਹਮਣੇ ਸਿਰ ਝੁਕਾਉਂਦੇ, ਪਰ ਇਹਨਾਂ ਨੇ ਅਕਾਲ ਤਖਤ ਦਾ ਮੱਥਾ ਲਾ ਲਿਆ। ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇਕਜੁੱਟ ਹੋ ਗਈਆਂ ਨੇ, ਉਹ ਇਕੱਠਿਆਂ ਹੋ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਮਤਾ ਪਾਇਆ ਸੀ। ਹੁਣ 28 ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਆ, ਉਹਨਾਂ ਨੇ ਉੱਥੇ ਪਹੁੰਚਣਾ। ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਗੋਲਡਨ ਗੇਟ ਤੇ ਜਨਤਾ ਇਕੱਠੀ ਹੋਵੇ। ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਾਂਗੇ ਵੀ ਮਤਾ ਪਾਓ, ਪਹਿਲੇ ਜਥੇਦਾਰ ਬਹਾਲ ਕੀਤੇ ਜਾਣ, ਦੂਜੇ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਆ ਉਹ ਰੱਦ ਕੀਤੀ ਜਾਵੇ। ਉਸੇ ਸਬੰਧ 'ਚ ਅਸੀਂ ਭਰਤੀ ਦੇ ਸਬੰਧ 'ਚ ਪੰਜ ਮੈਂਬਰੀ ਸਾਰੇ ਪੰਜਾਬ 'ਚ ਜਾਰੀ ਆ। ਕੱਲ ਮਲੇਰਕੋਟਲੇ ਸੀ, ਅੱਜ ਮੇਰਾ ਖਿਆਲ ਆ ਜਲੰਧਰ ਹੈ ਤੇ ਸਾਡੇ ਜ਼ਿਲ੍ਹੇ ਦੀ ਵਾਰੀ 4 ਤਰੀਕ ਨੂੰ ਆਈ ਸੀ। 4 ਤਰੀਕ ਨੂੰ ਅਸੀਂ ਕੋਟ ਸੰਤੋਖ ਰਾਏ ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਹੈ, ਉੱਥੇ ਅਸੀਂ ਇਕੱਠ ਕਰਨਾ ਵਾ, ਕਿਉਂਕਿ ਅਸੀਂ ਜਿੰਨੇ ਹੋਰ ਵੀ ਧਾਰਮਿਕ ਗੁਰਦੁਆਰੇ ਸੀ, ਪਰ ਅਸੀਂ ਕਿਸੇ ਕੰਟਰੋਵਰਸੀ 'ਚ ਨਹੀਂ ਸੀ ਪੈਣਾ ਚਾਹੁੰਦੇ। ਅਸੀਂ ਉਸ ਪਿੰਡ ਦੇ ਗੁਰਦੁਆਰੇ 'ਚ ਇਕੱਠ ਕਰਨਾ। ਉਹਦੇ ਵਾਸਤੇ ਮੈਂ ਅੱਜ ਫਤਿਹਗੜ੍ਹ ਚੂੜੀਆਂ ਦੇ ਮੁਰੀਦਕੇ ਹਲ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰਨ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਲੋਕ ਅਕਾਲ ਤਖਤ ਵਾਸਤੇ ਸਾਰਾ ਕੁਝ ਛੱਡਣ ਨੂੰ ਤਿਆਰ ਹੈ। ਲੋਕਾਂ 'ਚ ਉਤਸ਼ਾਹ ਭਰਤੀ ਕਰਨ ਦਾ ਵੀ ਹੈ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖਤ ਦੀ ਮਾਨ ਮਰਯਾਦਾ ਜਿਹੜੀ ਆ ਉਹਦਾ ਹੀ ਸਤਿਕਾਰ ਮਾਣ ਕਰਨਾ ਜਿਹੜਾ ਹਰ ਗੁਰਸਿੱਖ ਦਾ ਫਰਜ਼ ਬਣਦਾ। ਸੋ ਬਹੁਤ ਉਤਸ਼ਾਹ ਦੇਖਿਆ, ਮੈਨੂੰ ਖੁਸ਼ੀ ਹੋਈ ਹੈ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਇਕੱਠ ਜਿਹੜਾ ਹੈ ਉਹ ਕੋਟ ਸੰਤੋਖ ਰਾਏ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹੋਏਗਾ।
ਜਥੇਦਾਰ ਜੀ, ਤੁਹਾਡੀ ਜ਼ਿਲ੍ਹੇ 'ਚ ਡਿਊਟੀ ਲੱਗੀ ਹੈ ਕਿ ਇਕੱਲਾ ਹਲਕਾ ਫਤਿਹਗੜ੍ਹ 'ਚ?
ਨਹੀਂ, ਮੇਰੀ ਸਾਰੇ ਜ਼ਿਲ੍ਹੇ 'ਚ ਹੈ ਜੀ। ਮੈਂ ਜ਼ਿਲ੍ਹੇ 'ਚ ਸਾਰੇ ਹਲਕਿਆਂ 'ਚ ਗਿਆ ਵਾਂ। ਜਿੱਥੇ ਜਿੱਥੇ ਵੀ ਮੈਨੂੰ ਕੋਈ ਸੱਜਣ ਮਿੱਤਰ ਕਹਿੰਦਾ ਉੱਥੇ ਮੈਂ ਜਾ ਰਿਹਾ। ਮੈਂ ਪੰਜਾਬ 'ਚ ਵੀ ਜਾਂਦਾ, ਮੈਂ ਪਰਸੋਂ ਜਲੰਧਰ ਵੀ ਸੀਗਾ, ਕੱਲ ਮੈਂ ਮੇਰਾ ਖਿਆਲ 30 ਤਰੀਕ ਨੂੰ ਮੈਂ ਰੋਪੜ ਵੀ ਜਾਣਾ। ਮੈਨੂੰ ਜਿੱਥੇ ਜਿੱਥੇ ਵੀ ਪਾਰਟੀ ਹੁਕਮ ਲਾਉਂਦੀ ਆ, ਅਸੀਂ ਤੇ ਸੇਵਕ ਹਾਂ ਪਾਰਟੀ ਦੇ। ਅਸੀਂ ਤੇ ਕਹਿੰਦੇ ਆ ਵੀ ਸਾਡੇ ਹੁੰਦਿਆਂ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਸਾਨੂੰ ਕੁਝ ਮਿਲੇ ਜਾਂ ਨਾ ਮਿਲੇ, ਅਸੀਂ ਕਿਸੇ ਅਹੁਦੇ ਵਾਸਤੇ, ਕਿਸੇ ਚੌਧਰ ਵਾਸਤੇ ਨਹੀਂ ਤੁਰੇ ਫਿਰਦੇ। ਅਸੀਂ ਤਾਂ ਗੁਰੂ ਘਰ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ, ਜੇ ਅਕਾਲ ਤਖਤ ਦੀ ਮਾਨ ਮਰਯਾਦਾ ਕਾਇਮ ਰਹੂਗੀ ਤੇ ਸਿੱਖੀ ਚੜ੍ਹਦੀ ਕਲਾ 'ਚ ਰਹੂਗੀ। ਸਿੱਖੀ ਤੇ
ਫੋਰਚੂਨਰ ਗੱਡੀ ਤੇ ਸਟੰਟ ਕਰਨੇ ਨੌਜਵਾਨਾਂ ਨੂੰ ਮਹਿੰਗੇ ਪੈ ਗਏ, ਪੁਲਿਸ ਦੇ ਚੜ ਗਏ ਅੜਿੱਕੇ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦਿੜਬਾ ਦੇ ਐਸਐਚਓ ਨੇ ਪਾਈਆਂ ਨੌਜਵਾਨਾਂ ਨੂੰ ਭਾਜੜਾਂ। ਦੱਸ ਦਈਏ ਕਿ ਪਿਛਲੇ ਦਿਨੀ ਕੁਝ ਸਕੂਲੀ ਨੌਜਵਾਨਾਂ ਦੇ ਵੱਲੋਂ ਦਿੜਬਾ ਵਿਖੇ ਨੈਸ਼ਨਲ ਹਾਈਵੇ ਰੋਡ ਤੇ ਫੋਰਚੂਨਰ ਗੱਡੀ ਅਤੇ ਕੁਝ ਹੋਰ ਗੱਡੀਆਂ ਵਿੱਚ ਗੱਡੀ ਦੇ ਬਾਹਰ ਨਿਕਲ ਕੇ ਸਟੰਟ ਕੀਤੇ ਜਾ ਰਹੇ ਸਨ, ਜਿੱਥੇ ਨੌਜਵਾਨਾਂ ਵੱਲੋਂ ਸਟੰਟ ਕਰਨ ਮੌਕੇ ਵੀਡੀਓ ਵੀ ਬਣਾਈ ਗਈ। ਜਦੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਪੁਲਿਸ ਦੀ ਨਜ਼ਰ ਪਈ ਤੋਂ ਬਚ ਕੇ ਨੌਜਵਾਨ ਨਾ ਜਾ ਸਕੇ ਤੇ ਥਾਣੇ ਵਿੱਚ ਲਿਆ ਕੇ ਉਹਨਾਂ ਦੇ ਪਰਿਵਾਰਾਂ ਨੂੰ ਚੇਤਾਵਨੀ ਦੇ ਕੇ ਨੌਜਵਾਨਾਂ ਦਾ ਮੋਟਾ ਚਲਾਨ ਕੀਤਾ ਗਿਆ।
ਨੈਸ਼ਨਲ ਹਾਈਵੇ 'ਤੇ ਸਟੰਟ ਵਗੈਰਾ ਕਰ ਰਹੇ ਸੀਗੇ, ਜਿਨ੍ਹਾਂ ਤੋਂ ਹੀ ਪਤਾ ਲੱਗਿਆ ਸਾਨੂੰ, ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਅਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਇਹ ਦਿੜਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ। ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਦੇ ਮਾਂ ਬਾਪ ਨਾਲ ਗੱਲ ਕੀਤੀ ਅਤੇ ਜੋ ਮੋਟਰ ਵਹੀਕਲ ਐਕਟ ਦੇ ਬਣਦੇ ਸੈਕਸ਼ਨ ਸੀਗੇ, ਉਹਨਾਂ 'ਚ ਇਹਨਾਂ ਦੇ ਚਲਾਨ ਕੀਤੇ ਗਏ ਅਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਇੱਦਾਂ ਦੇ ਕੰਮ ਨਾ ਕਰਨ, ਕਿਉਂਕਿ ਇੱਦਾਂ ਕਰਨ ਨਾਲ ਇਹ ਆਪਣੀ ਜਾਨ ਨੂੰ ਵੀ ਜੋਖਮ 'ਚ ਪਾਉਂਦੇ ਨੇ ਅਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ।
ਤੇ ਫਿਰ ਇਹਨਾਂ ਦੇ ਕਿਸ ਤਰ੍ਹਾਂ ਦੇ ਚਲਾਨ ਕੀਤੇ ਗਏ ਜੀ?
ਇਹ ਜਿਹੜੀ ਡੇਂਜਰਸ ਡਰਾਈਵਿੰਗ ਵਗੈਰਾ ਦੇ ਇਹਨਾਂ ਦੇ ਜਿਹੜੇ ਮੋਟਰ ਵਹੀਕਲ ਐਕਟ ਦੇ ਬਣਦੇ ਸੈਕਸ਼ਨ ਸੀ, ਉਹਨਾਂ ਦੇ ਚਲਾਨ ਕੀਤੇ ਗਏ ਨੇ।
ਇਹ ਵਾਹੀਕਲ ਸਰ ਕਿਹੜੇ ਸੀਗੇ ਜੀ?
ਇਹ ਇਹਨਾਂ 'ਚ ਇੱਕ ਫੋਰਚੂਨਰ ਸੀਗੀ ਜੀ ਗੱਡੀ, ਜਿਹਦੇ ਉੱਪਰ ਬੈਠੇ ਸੀਗੇ ਬੱਚੇ, ਇੱਕ ਸਕੋਰਪੀਓ ਸੀਗੀ ਅਤੇ ਦੋ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ 'ਤੇ ਬਣਾ ਰੱਖੀਆਂ ਸੀਗੀਆਂ ਜੀ।
ਇਹ ਕਿਹੜੇ ਰੋਡ ਤੇ ਕਰ ਰਹੇ ਸੀ ਸਟੰਟ ਜੀ?
ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ, ਉਸ 'ਤੇ ਇਹ ਸਟੰਟਬਾਜ਼ੀ ਕਰ ਰਹੇ ਸੀਗੇ ਜੀ।
ਸਰ, ਕੀ ਲੱਗਦਾ ਜੀ, ਜਿਸ ਤਰ੍ਹਾਂ ਇਹ ਬੱਚੇ ਸਟੰਟ ਕਰਦੇ ਨੇ, ਇਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ ਸੀਗਾ? ਕਈ ਵਾਰ ਕੋਈ ਅੱਗੋਂ ਆ ਰਹੀਆਂ ਗੱਡੀਆਂ ਨਾਲ ਵੀ ਨੁਕਸਾਨ ਹੋ ਸਕਦਾ ਸੀ।
ਹਾਂਜੀ, ਇਹੀ ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਆਪਣੀ ਜਾਨ ਨੂੰ ਤਾਂ ਜੋਖਮ 'ਚ ਪਾਉਂਦੇ ਹੀ ਨੇਗੇ ਅਤੇ ਜੋ ਡਰਾਈਵ ਗੱਡੀਆਂ ਸੜਕ 'ਤੇ ਕਰ ਰਹੀਆਂ ਨੇ, ਉਹਨਾਂ ਲਈ ਵੀ ਖਤਰਾ ਬਣਦੇ ਨੇਗੇ। ਇਸ ਲਈ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ, ਬੱਚਿਆਂ ਦੇ ਮਾਂ ਬਾਪ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਜਦੋਂ ਇਹ ਸਕੂਲ ਵਗੈਰਾ ਜਾਂਦੇ ਨੇ, ਇਹਨਾਂ ਦਾ ਖਿਆਲ ਰੱਖਣ, ਇਹਨਾਂ ਨੂੰ ਵਹੀਕਲ ਨੇ ਜਿਹੜੇ ਉਹ ਨਾ ਦੇਣ। ਜੋ ਸਕੂਲ ਬੱਸਾਂ ਨੇਗੀਆਂ ਲੱਗੀਆਂ ਹੋਈਆਂ, ਉਹਨਾਂ 'ਚ ਇਹਨਾਂ ਨੂੰ ਜਿਹੜੇ ਸਕੂਲ ਭੇਜਣ।
ਪੁਲਿਸ ਦੀ ਕਿਸ ਤਰ੍ਹਾਂ ਦੀ ਨਿਗਾਹ ਜੀ ਇਹਨਾਂ ਲੋਕਾਂ 'ਤੇ?
ਦੇਖੋ, ਪੁਲਿਸ ਦੀ ਪੂਰੀ ਇਹਨਾਂ 'ਤੇ ਪੈਣੀ ਨਜ਼ਰ ਆ, ਪੁਲਿਸ ਤੋਂ ਕੋਈ ਵੀ ਬਚ ਨਹੀਂ ਸਕਦਾ ਹੈਗਾ। ਸਾਡੀ ਜਿਹੜੀ ਗਸ਼ਤ ਆ ਲਗਾਤਾਰ ਚੱਲਦੀ ਰਹਿੰਦੀ, ਸੋਸ਼ਲ ਮੀਡੀਆ 'ਤੇ ਵੀ ਸਾਡੀ ਜਿਹੜੀ ਟੀਮਾਂ ਨੇ ਬਣੀਆਂ ਹੋਈਆਂ ਨੇਗੀਆਂ ਕਿ ਜੋ ਇੱਦਾਂ ਦੀ ਸਟੰਟਬਾਜ਼ੀ ਜਾਂ ਕੋਈ ਵੀ ਕੁਛ ਕਰੂਗਾ, ਉਹ 'ਤੇ ਜੋ ਬਣਦੇ ਕਾਨੂੰਨੀ ਕਾਰਵਾਈ ਆ ਉਹ ਹੋਊਗੀ ਜੀ।
ਇਹ ਸਿਰਫ ਬੱਚਿਆਂ ਵਾਸਤੇ ਹੈ ਜੀ ਜਾਂ ਕੋਈ ਜਿਹੜੇ ਨਾਮਵਰ ਕੋਈ ਸਿੰਗਰ ਹੁੰਦੇ ਨੇ ਜਾਂ ਹੋਰ ਹੁੰਦੇ ਨੇ, ਉਹ ਵੀ ਸਟੰਟਬਾਜ਼ੀ ਕਈ ਵਾਰ ਸਨਰੂਫ ਵਿੱਚ ਦੀ ਕਰਦੇ ਨੇ ਜੀ?
ਨਹੀਂ, ਅਸੀਂ ਇਹ ਅਪੀਲ ਕਰਦੇ ਹਾਂ ਕਿ ਹਰੇਕ ਕਾਨੂੰਨ ਲਈ ਹਰੇਕ ਬਰਾਬਰ ਆ, ਕੋਈ ਬੱਚਾ ਹੋਵੇ, ਕੋਈ ਨਾਮਵਰ ਸਿੰਗਰ ਹੋਵੇ ਜਾਂ ਕੋਈ ਬਜ਼ੁਰਗ ਹੋਵੇ, ਕਿਸੇ ਕੋਈ ਵੀ ਕਾਨੂੰਨ ਤੋਂ ਬਚੂਗਾ ਨਹੀਂ। ਜੇ ਉਹ ਐਵੇਂ ਦੇ ਮੋਟਰ ਵਹੀਕਲ ਐਕਟ ਜਾਂ ਟਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੂਗਾ ਜੀ, ਤਾਂ ਉਸ 'ਤੇ ਜੋ ਬਣਦੇ ਸੈਕਸ਼ਨ ਹੈਗੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ।
ਕਈ ਵਾਰ ਜੀ ਨੌਜਵਾਨ ਬੁਲਟ ਦੇ ਪਟਾਕੇ ਜਿਹੜੇ ਉਹ ਵੀ ਮਾਰਦੇ ਨੇ ਹੈਗੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਵੀ ਸਾਡੇ ਹੁਣ ਪਿਛਲੇ 3-4 ਦਿਨ ਤੋਂ ਸਾਨੂੰ ਪਤਾ ਲੱਗਿਆ ਕਿ ਬੱਚੇ ਨੇ ਜਿਹੜੇ ਉਹ ਜਦੋਂ ਪੇਪਰ ਦੇਣ ਜਾਂਦੇ ਨੇ, ਉਹ ਬੁਲਟ ਦੇ ਜਿਹੜੇ ਪਟਾਕੇ ਵਗੈਰਾ ਮਾਰ ਰਹੇ, ਉਹਨਾਂ 'ਤੇ ਵੀ ਅਸੀਂ ਰੱਖੀ ਹੋਈ ਆ ਨਿਗਾਹ। ਜੇ ਉਹਨਾਂ ਨੂੰ ਫੇਰ ਵਾਰਨਿੰਗ ਵੀ ਦੇਣੀ ਚਾਹੁੰਦੇ ਹਾਂ ਬੱਚਿਆਂ ਨੂੰ, ਬੱਚਿਆਂ ਦੇ ਮਾਂ ਬਾਪ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਧਿਆਨ ਰੱਖਣ, ਨਹੀਂ ਫਿਰ ਜਿਹੜੀ ਇਹਨਾਂ 'ਤੇ ਬਣਦੀ ਕਾਰਵਾਈ ਆ ਉਹ ਅਸੀਂ ਜਿਹੜਾ ਚਲਾਨ ਵਗੈਰਾ ਇਹਨਾਂ ਦੇ ਕਰਾਂਗੇ ਜੀ।
ਬੁਲਟ ਮੋਟਰਸਾਈਕਲ ਦਾ ਇਸ ਤਰ੍ਹਾਂ ਦੇ ਕਿੰਨਾ ਕੁ ਮੋਟਾ ਚਲਾਨ ਹੋ ਸਕਦਾ ਜੀ?
ਜਿਹੜਾ ਮੋਡੀਫਾਈ ਸਲੈਂਸਰ ਦਾ ਹੈਗਾ ਜੀ, ਉਹ ਉਹਨਾਂ ਦਾ ਜਿਹੜਾ ਹੈਗਾ ਹਜ਼ਾਰਾਂ 'ਚ ਹੋਊਗਾ ਚਲਾਨ ਜੀ, ਮਿਨੀਮਮ ਜਿਹੜਾ ਹੈਗਾ 10,000 ਤੋਂ ਉੱਪਰ ਤਾਂ ਹੈਗਾ ਹੀ ਆ ਜੀ।
ਪੰਜਾਬ ਜੰਮੂ ਬਾਰਡਰ ਤੇ ਪੈਂਦੇ ਰਾਵੀ ਦਰਿਆ ਤੇ ਕੁਝ ਸ਼ੱਕੀ ਵਿਅਕਤੀ ਦੇਖੇ ਗਏ, ਜਿਸ ਨੂੰ ਲੈ ਕੇ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਪੰਜਾਬ ਪਠਾਨਕੋਟ ਖੇਤਰ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਤੇ ਖੁਦ ਐਸਐਸਪੀ ਜਾਂਚ ਲਈ ਹਾਜ਼ਰ ਹੋਏ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਪੰਜਾਬ ਦੇ ਨਾਲ ਜਿਹੜਾ J&K ਦਾ ਬਾਰਡਰ ਆ, ਉੱਥੇ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਕੰਮ ਚੱਲ ਰਿਹਾ। ਐਕਸਪ੍ਰੈਸ ਹਾਈਵੇ ਦੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ, ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਆ। ਸੋ ਸਸਪੀਸ਼ੀਅਸ ਮੂਵਮੈਂਟ ਬਾਰੇ ਉਹਨਾਂ ਨੇ J&K ਜਿਹੜਾ ਕੰਟਰੋਲ ਰੂਮ ਉਹਨੂੰ ਇਤਲਾਹ ਦਿੱਤੀ। ਉਸ ਤੋਂ ਬਾਅਦ J&K control room ਨੇ ਸਾਨੂੰ ਇਤਲਾਹ ਦਿੱਤੀ ਹੈ। ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ। ਤੋ ਜਿਸ ਤਰ੍ਹਾਂ ਦੀ ਵੀ ਸੂਰਤ ਹਾਲ ਹੋਗੀ, ਉਸ ਤਰ੍ਹਾਂ ਦੀ ਅਸੀਂ ਮੋੜਵੀਂ ਕਾਰਵਾਈ ਕਰਾਂਗੇ। ਅਸੀਂ ਪੂਰੇ ਤਰ੍ਹਾਂ ਤਿਆਰ ਹਾਂ।
ਸਰ,
ਅਮਰੀਕਾ ਤੋਂ ਲੈ ਕੇ ਭਾਰਤ ਦੇ ਕੋਰਟ ਤੱਕ ਰਾਕੇਟ ਬਾਲ ਇੱਕ ਨਵਾਂ ਇਤਿਹਾਸ ਰਚਣ ਜਾ ਰਿਹਾ ਹੈ, ਜਿਸ ਦਾ ਸਿਰਸਾ ਦਾ ਇੱਕ ਸ਼ਖਸ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹਨਾਂ ਕਿਹਾ ਹੈ ਕਿ ਰਾਕੇਟ ਬਾਲ ਇੱਕ ਅਜਿਹੀ ਖੇਡ ਹੈ ਜਿਸ ਦੀ ਖੋਜ 1950 ਵਿੱਚ ਜੋਸਫ ਸਬੋਕ ਨੇ ਕੀਤੀ ਸੀ ਤੇ ਖਾਸ ਕਰਕੇ ਇਸ ਖੇਡ ਦੀ ਅਮਰੀਕਾ ਤੋਂ ਬਾਅਦ ਭਾਰਤ ਵਿੱਚ ਚਰਚਾ ਹੈ।
हाँ, तो मेरा नाम आलोक मेहता है। मैं अमेरिका में रहता हूँ, पर जयपुर में बड़ा हुआ हूँ। 40 साल, करीब करीब 40 साल से अमेरिका ही रह रहा हूँ और 35 साल से ये गेम खेल रहा हूँ और कंपेटिटिव खेलता हूँ। मेरी एज के 55 प्लस में अभी मेरा रैंकिंग है नंबर 3, नंबर 4 करके और रेगुलर खेलता रहता हूँ। टूर्नामेंट्स भी हैं। टीम इंडिया वर्ल्ड चैम्पियनशिप में रिप्रेजेंट कर रहे हैं। करीब 20 साल से उसमें लगे हुए हैं। उससे पहले हमने काफ़ी लोकल टूर्नामेंट्स खेले हैं, नेशनल खेले हैं, इंटरनेशनल टूर्नामेंट्स खेले हैं। तो करीब वीक में 3-4 बार प्रैक्टिस करते हैं हम और सालों से खेल रहे हैं।
हालांकि अभी आपको एक अवार्ड देकर सम्मानित किया गया है।
हाँ, तो पिछले 2 साल से इलिनॉय शिकागो लैंड के पास में वहाँ पे वर्ल्ड चैम्पियनशिप के बाद में एथलीट ऑफ the year बोलते हैं उसको, 2 साल से उसमें अवार्ड मिला है मुझे। और वो अवार्ड इनको मिलता है जो खेल खिलाड़ी तो अच्छे हैं ही हैं, पर जो खेल को आगे बढ़ा, जिस तरह से हम यहाँ पे हैं, इंडिया आए हैं, खेल को आगे बढ़ा रहे हैं, उसी तरह से यूएस में भी काफ़ी करते हैं हम लोग। सो रैकेट बॉल जैसे हमारा जीवन है।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।